ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਜਿਹੜੇ ਘਰ 'ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ।
ਤੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਥਾਂ-ਥਾਂ ਤੇ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਚੋਣ ਰੈਲੀਆਂ ਤੋਂ ਲੈ ਕੇ ਰੋਡ ਸ਼ੋਅ ਤੱਕ ਮੁੱਖ ਮੰਤਰੀ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਹੇ। ਅਜਿਹੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਫਿਰ ਤੋਂ ਪੁਰਾਣਾ ਰੂਪ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਉਹ ਵਿਰੋਧੀਆਂ ਨੂੰ ਆਪਣੇ ਤੰਜ ਰਾਹੀਂ ਵੱਖਰੇ ਤਰੀਕੇ ਨਾਲ ਭੰਡ ਰਹੇ ਨੇ। ਇਸ ਵਿਚਾਲੇ ਸੀਐਮ ਮਾਨ ਅਨੰਦਪੁਰ ਸਾਹਿਬ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਪਾਰਟੀ ਉਮੀਦਵਾਰ ਮਾਲਵਿੰਦਰ ਕੰਗ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਉੱਥੇ ਹੀ ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਅਤੇ ਯਾਤਰਾ ਵਿੱਚ ਵਰਤੀ ਜਾ ਰਹੀ ਉਹਨਾਂ ਵੱਲੋਂ ਛੱਤ ਵਾਲੀ ਗੱਡੀ ਦੇ ਤੰਜ ਕਸੇ ਨੇ। ਸੀਐਮ ਮਾਨ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੱਡੇ ਘਰ ਦੇ ਬੇਟੇ ਨੇ ਅਤੇ ਉਹ ਧੁੱਪ ਵਿੱਚ ਬਾਹਰ ਨਹੀਂ ਨਿਕਲ ਸਕਦੇ ਅਤੇ ਘਰੋਂ ਨਿਕਲਣਾ ਹੋਵੇ ਤਾਂ ਉਹਨਾਂ ਨੂੰ ਕਈ ਵਾਰ ਤਾਪਮਾਨ ਪੁੱਛਣਾ ਪੈਂਦਾ ਹੈ।
ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਹ ਤੇ ਚੜਾ ਸਕਦਾ, ਮੈਂ ਨੌਕਰੀਆਂ ਕਿਵੇਂ ਦੇ ਸਕਦਾ, ਮੈਂ ਮੁਫਤ ਬਿਜਲੀ, ਮੁਫਤ ਇਲਾਜ ਕਿਵੇਂ ਦੇ ਸਕਦਾ, ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ, ਆਹੀ ਚਾਅ ਹੈ ਬਸ। ਸੋ ਵੀਰੋ ਸੋ ਵੀਰੋ ਆ ਦੂਜੇ ਫਿਰਦੇ ਨੇ, ਇੱਕ ਤਾਂ ਆ ਪਿਆਰ ਹੈ, ਆ ਗੱਡੀ 'ਚ ਮੈਨੂੰ ਲੱਗਦਾ ਕੁਇੰਟਲ ਫੁੱਲ ਆ ਗਏ ਹੋਣੇ। ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਵਾਸਤੇ, ਫੁੱਲ ਥੋੜੇ ਜਿਹੇ ਘਟਾ ਦਿੰਨੇ ਆ। ਵੀਰੋ, ਇੱਕ ਪਾਸੇ ਤਾਂ ਆ ਪਿਆਰ ਹੈ, ਆ ਪੱਗਾਂ ਭਰੀਆਂ ਪਈਆਂ ਹੈਨਾ, ਇੱਕ ਪਾਸੇ ਤਾਂ ਆ ਪਿਆਰ ਹੈ, ਦੂਜੇ ਪਾਸੇ ਅਕਾਲੀ ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ ਉਹ ਧੁੱਪ ਲੱਗਦੀ ਹੈ ਨਾ। ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ?
ਸਿਰਫ ਸੁਖਬੀਰ ਬਾਦਲ ਹੀ ਨਹੀਂ, ਸੀਐਮ ਮਾਨ ਦੇ ਨਿਸ਼ਾਨੇ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੀ ਪਾਕਿਸਤਾਨੀ ਦੋਸਤ ਅਰੂਸਾ ਆਲਮ ਵੀ ਰਹੇ, ਜਿੱਥੇ ਕਿ ਸੀਐਮ ਮਾਨ ਨੇ ਬੜੇ ਹੀ ਮਜ਼ਾਕੀਆ ਲਹਿਜੇ 'ਚ ਦੋਵਾਂ ਦਾ ਮਜ਼ਾਕ ਉਡਾਇਆ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਸ ਘਰ ਵਿੱਚ ਅਰੂਸਾ ਆਲਮ ਰਹਿੰਦੀ ਸੀ, ਉਸ ਨੂੰ ਪਵਿੱਤਰ ਕਰਵਾਉਣ ਲਈ ਉਹਨਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਪਿਆ।
ਜਿੱਤਣ ਤੋਂ ਬਾਅਦ ਕੀ ਕਰਦੇ ਸੀ? ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ ਸੀ। ਐਤਕੀ ਫਿਰ ਲੋਕਾਂ ਨੇ ਕੀ ਕੀਤਾ? ਲੋਕਾਂ ਨੇ ਬਾਹਰੋਂ ਬੰਦ ਕਰਤੇ। ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ, ਉਹ ਕਹਿੰਦੇ ਨਹੀਂ ਜੀ ਇਹ ਤਾਂ ਬਾਹਰੋਂ ਲਾ ਗਏ ਲੋਕ, ਹੁਣ ਰਹੋ ਉੱਥੇ ਹੀ। ਹੁਣ ਇੱਥੇ ਚੀਕੂ ਸੀ ਸੀਤਾਫਲ ਬੜੇ ਇੱਥੇ ਦੇਖੇ ਨੇ। ਮੈਂ ਤਾਂ ਬਾਈ ਗੋਡ ਜਿਹੜੇ ਘਰ 'ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ।
ਪੈੜਾ ਹੀ ਮਾੜਾ। ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ, ਨੈਗੇਟਿਵਿਟੀ। ਸੋਫੇ ਬਦਲਾਏ ਮੈਂ ਤਾਂ, ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ, ਸਹੀ ਕਰਾਂਗੇ, ਸਹੀ ਕਰਾਂਗੇ।
ਤਾਂ ਸੀਐਮ ਮਾਨ ਇੱਕ ਵਾਰ ਫਿਰ ਤੋਂ ਆਪਣੇ ਅੰਦਾਜ਼ ਨਾਲ ਵੋਟਰਾਂ ਨੂੰ ਲੁਭਾਉਣ ਵਿੱਚ ਲੱਗੇ ਹੋਏ ਨੇ। ਸੀਐਮ ਮਾਨ ਦਾਅਵਾ ਕਰ ਰਹੇ ਨੇ ਕਿ ਇਸ ਵਾਰ ਉਹਨਾਂ ਦੀ ਪਾਰਟੀ ਪੰਜਾਬ ਵਿੱਚ ਤੇਰਾਂ ਜ਼ੀਰੋ ਨਾਲ ਜੇਤੂ ਰਹੇਗੀ। ਖੈਰ, ਦਾਅਵੇ ਅਤੇ ਵਾਅਦੇ ਇੱਕ ਪਾਸੇ, ਇਹ ਤਾਂ ਹੁਣ ਵੋਟਰ ਹੀ ਦੱਸਣਗੇ ਕਿ ਆਖਿਰਕਾਰ ਆਮ ਆਦਮੀ ਪਾਰਟੀ ਦੇ ਕੰਮ ਜਾਂ ਫਿਰ ਵਾਅਦੇ ਦਾਅਵੇ ਉਹਨਾਂ ਨੂੰ ਕਿੰਨੇ ਪਸੰਦ ਆਉਂਦੇ ਨੇ। ਹੁਣ ਸਭ ਨੂੰ ਇੰਤਜ਼ਾਰ ਇੱਕ ਜੂਨ ਦਾ ਹੈ, ਜਦੋਂ ਪੰਜਾਬ ਵਿੱਚ VOTING ਹੋਵੇਗੀ ਅਤੇ ਚਾਰ ਜੂਨ ਨੂੰ ਇਸ ਤੇ ਨਤੀਜੇ ਆਉਣਗੇ, ਜਿਸ ਤੋਂ ਪਤਾ ਲੱਗੇਗਾ ਕਿ ਆਖਿਰਕਾਰ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਕਿਹੜਾ ਲੀਡਰ ਵਸਿਆ ਹੋਇਆ ਹੈ। Bureau report, Central Punjab T V.